ਖੇਤ ਰੱਖਦਾ ਇਹਨੂੰ ਬਸ ਰੋਟੀ ਪਾਣੀ ਦੇਈਏ।
ਉਹ ਇੰਨੇ ਭਗਤ ਬੰਦੇ ਨੂੰ ਤੁਸੀਂ ਕੱਲੀ ਰੋਟੀ ਤੇ ਆ ਕੱਪੜੇ ਤੇ ਉਹ ਕਰੀ ਜਾਂਦੇ ਹੋ।
ਤੂੰ ਇਹਨੇ ਮੈਨੂੰ ਕਹਿਤਾ, ਮੈਂ ਚਲ ਉਹ ਹੋਈ।
ਇਹ ਕਿੱਥੇ ਦੇਵੋਗੇ ਲੇਖਾ ਨਾ?
ਗਰਮੀ ਬਹੁਤ ਹੋਈ ਪਈ ਜੱਗੀ, ਹੈ ਨਾ? ਆਹ ਮੀਂਹ ਪਊ ਜਿਹੜੇ ਹਿਸਾਬ ਨਾਲ ਲੱਗਦਾ ਦੁਪਹਿਰ ਜੇ ਤੋਂ ਬਾਅਦ।
ਹੋ ਸਕਦਾ ਮੀਂਹ ਆ 2-2:30 ਵਜੇ ਨਾ ਆ ਜੇ ਤਾਂ ਵਧੀਆ, ਗਰਮੀ ਬੜੀ ਪਈ।
ਮੀਂਹ ਆਊਗਾ ਰੱਬਾ।
ਆ ਪੀ ਜੱਗੀ ਚਾਹ, ਫਿਰ ਲਾ ਦੇ ਘੰਟਾ ਕੁ ਛੁੱਟੀ।
ਹੋਰ
ਟਟੀਰੀਆਂ ਧੁੱਪੇ ਫਿਰਦੀਆਂ, ਮੀਂਹ ਪਾ ਦੇ, ਠੰਡ ਹੋ ਜੇ। ਮੱਚੀ ਜਾਂਦੇ ਆ ਸਾਰੇ ਜਾਨਵਰ।
ਤਾਂ ਟੱਡੀ ਦੇ ਆਂਡੇ ਤਾਂ ਪਏ ਆ, ਇਹ ਕਿਆਰੇ 'ਚ ਹੁਣ ਤਾਂ ਪਾਣੀ ਨਹੀਂ ਖੜਦਾ।
ਠੀਕ ਹੈ ਬਾਈ, ਚੱਲ ਜੱਗੀ ਓਏ, ਚੱਲ ਚੱਲ ਬੁੱਧੂ, ਤੂੰ ਵੀ ਚੱਲ।
ਚਲੋ ਜੀ।
ਮੈਨੂੰ ਚਾਹ ਤਾਂ ਦੇ ਦਿਓ।
ਚਾਹ ਹੁਣ ਤਾਂ ਬਾਠਾ ਪੀ ਕੇ ਹਟਿਆ ਗਿਆ ਚਾਹ ਦਾ।
ਮੈਨੂੰ ਪਾਈ ਨਹੀਂ, ਕਿੱਥੇ ਆ? ਆਹ ਦੇਖ ਖਾਲੀ ਪਈ ਆ।
ਪਾਈ ਕਿਉਂ ਨਹੀਂ ਗਈ? ਮਾਂਜਿਆ ਵੀ ਨਹੀਂ ਉਹਦਾ ਭਾਂਡਾ, ਅਸੀਂ ਮਾਂਜ ਕੇ ਵੀ ਧਰਤਾ ਤੇਰੇ ਨਾਲ ਨੂੰ। ਆ ਜਾ ਆ ਜਾ।
ਉਹ ਚੱਲ ਪਾ ਦੇ, ਚਾਹ ਦਾ ਕੀ ਹੈ, ਵਾਧੂ ਪਈ ਤਾਂ।
ਉਹਦਾ ਸਿੱਧਰਾ ਬੰਦਾ ਯਾਰ, ਇਹਨੂੰ ਕੀ ਪਾ ਦੇ। ਇਹ ਤੋਂ ਪਹਿਲਾਂ ਇੱਕ ਬਾਟੀ ਦਾ ਆਪਣੇ ਪਹਿਲਾਂ ਪੀ ਗਿਆ ਇਹ, ਇੱਕ ਤਾਂ ਆਪਾਂ ਪਾਤੀ ਆ ਕੇ। ਤੂੰ ਆ ਰੋਟੀਆਂ ਦਾ ਖਿਆਲ ਰੱਖਿਆ ਹੀ ਨਹੀਂ ਪਤਾ ਤੇਰੀਆਂ ਰੋਟੀਆਂ ਦੋ ਤੋਂ ਪਹਿਲਾਂ ਹੀ ਖਾ ਜੇ ਇਹ।
ਠੀਕ ਹੈ ਬਈ।
ਇਹਦਾ ਕੋਈ ਪਤਾ ਨਹੀਂਗਾ।
ਮੈਂ ਧਿਆਨ ਰੱਖਣਾ, ਮੈਂ ਤਾਂ ਹੀ ਦਿੱਤਾ ਟੰਗਿਆ ਸੀ।
ਤਾਂ ਕੋਈ ਤਾਂ ਤੋਂ ਐ ਵੀ ਮੰਜੇ ਤੇ ਵੀ ਕੁਝ ਨਹੀਂ ਹੁੰਦਾ। ਆ ਜੀ ਹੁਣ ਕਿਤੇ ਇੱਥੇ ਬੈਠਾ ਰਹੇ, ਹੁਣ ਭਾਂਡੇ ਮਾਂਜੀ ਜਾਵੇਂ। ਆ ਚੱਲੀਏ ਜੱਗੀ ਆਪਾਂ ਤਾਂ। ਮੈਂ ਉਧਰ ਪਾਣੀ ਦੇਖ ਲੂੰਗਾ ਤੇ ਬੱਟ ਖੋਜਣੀ ਉਹ ਘਰੇ।
ਮੈਂ ਵੀ ਇਹਨਾਂ ਨਾਲ ਜਾਂਦਾ ਨਹੀਂ। ਮੈਨੂੰ ਕਹਿੰਦੇ ਆ, ਤੈਨੂੰ ਕੰਮ ਦੀ ਸੂਹ ਨਹੀਂ। ਵੀ ਤਾਏ ਕੋਲੇ ਜਾਣਾ ਹੁਣ, ਉਹ ਤੋਂ ਕੰਮ ਸਿੱਖ ਕੇ ਆਉਂਗਾ, ਫੇਰ ਗੱਲ ਕਰੂੰਗਾ। ਓਏ ਆਪਣੀ ਤਾਂ ਡੇਕ ਵੀ ਡੁੱਬਣ ਵਾਲੀ ਹੋ ਗਈ। ਆਹ ਤਾਂ ਖਾਲ ਭਰਿਆ ਜਾਂਦਾ। ਜੇ ਮੈਂ ਆਹ ਬਾਣ ਚ ਪਾਣੀ ਵੱਢ ਦਿਆਂ, ਇੱਥੇ ਹੀ ਵੱਢ ਦਿੰਨਾ। ਹੁਣ ਮਿੱਟੀ ਮੈਂ ਕਿੱਧਰ ਕੱਢਾਂ? ਇੱਧਰ ਕੱਢਾਂ ਕਿ ਇੱਧਰ ਕੱਢਾਂ? ਇੱਧਰ ਹੀ ਕੱਢ ਦੇ, ਵਿਹਲਾ ਬਾਣ ਆ, ਸਾਰੇ ਚ ਵਿੱਚ ਕੱਢ ਦਿੰਨੇ ਆਪਾਂ ਤਾਂ। ਉਹ ਰੱਬਾ ਮੀਂਹ ਪਾ ਦੇ ਓਏ, ਸਾਰੇ ਜਾਨਵਰ ਪਾਣੀ ਪੀ ਲੈਣਗੇ। ਲੈ ਰੱਬਾ ਮੈਂ ਇੰਨਾ ਪਾਣੀ ਦੇਤਾ, ਤੇਰੇ ਜਾਨਵਰਾਂ ਨੂੰ ਸਾਰੇ ਪੀ ਲੈਣਗੇ। ਆਹ ਡੇਕ ਦੇ ਉੱਤੇ ਬੈਠਿਆ ਕਰਨਗੇ ਫਿਰ ਛਾਂ ਦੇ ਵਿੱਚ ਆ ਕੇ। ਹੁਣ ਨਹੀਂ ਤੂੰ ਡੁੱਬਦੀ, ਚੰਗਾ ਵੱਡੀ ਹੋ ਜਾ। ਹੁਣ ਜਾਨਾ ਮੈਂ ਤਾਏ ਕੋਲੇ।
ਓਏ ਆ ਕੀ ਕਰਤਾ?
ਇਹ ਮੈਂ ਆ ਸੁੱਕਾ ਸੀ ਸਾਰਾ ਬਾਣ,
ਉਹ ਸੁੱਕਾ ਸੀ ਫਿਰ, ਜਿੱਥੇ ਪਿੱਛੇ ਝੋਨਾ ਲੱਗੇ ਨੇ ਉਹ 'ਚ ਤਾਂ ਪਾਣੀ ਪੈ ਜਾਣਗੇ।
ਖਾਲ ਭਰਿਆ ਜਾਂਦਾ ਸੀ, ਮੇਰੀ ਡੇਕ ਡੁੱਬਦੀ ਸੀ।
ਕਿਹੜੀ ਡੇਕ ਡੁੱਬਦੀ ਸੀ?
ਆਹਾ
ਕਿਹੜੀ ਡੇਕ, ਕਿਹੜੀ ਡੇਕ ਆ ਇਹ? ਤੂੰ ਡੱਕਾ ਕੱਢਿਆ ਕਿਸੇ ਜਵਾਕ ਨੇ, ਖੇਡਦੇ ਨੇ ਇਹ ਝੋਨਾ ਲਾਉਣ ਵਾਲਿਆਂ ਨੇ।
ਆ ਛਾਂ ਵਾਸਤੇ ਲਾਈ ਸੀ ਇਹ।
ਉਹ ਕੋਈ ਸਿੱਧਰਾ ਤੂੰ ਸਿੱਧਾ ਕੰਮ ਕਰ ਲਿਆ ਕਰ। ਉਹ ਜਾ ਕੇ ਜੱਗੀ ਨਾਲ ਵੱਟਾਂ ਬਚਾ ਦੇ ਫੜਾ ਉਰੇ ਕਰਤਾ ਜਿਹੜਾ ਤੂੰ ਕੰਮ ਕਰਨਾ ਸੀਗਾ। ਕੋਈ ਸਹਾਰਾ ਨਹੀਂ ਦਵਾਉਂਦੇ ਗਾਂ, ਕੰਮ ਵਧਾ ਦਿੰਦੇ ਮਾੜਾ ਜਿਹਾ ਕੋਈ।
ਆਖਿਆ ਤੈਨੂੰ ਝੋਨੇ 'ਚੋਂ ਪਾਣੀ ਦੇਖਣ ਨੂੰ ਸੀਗਾ ਵੀ ਕਹੀਂ ਤਾਂ ਧਰ ਕੇ ਗਿਆ ਜਿੱਥੇ ਮੈਂ ਨੱਕੇ ਹੀ ਵੜਤਾ ਪਤੰਦਰ ਨੇ।
ਕੋਈ ਨਹੀਂ, ਮੈਂ ਵੀ ਤਾਏ ਕੋਲੇ ਜਾਣਾ, ਉਹ ਤੋਂ ਸਾਰਾ ਕੰਮ ਸਿੱਖ ਕੇ ਆਉ।
ਹਾਂ, ਮਾਰ ਲਏ ਪਤੰਦਰਾਂ ਨੇ, ਕਿਸੇ ਪਾਸੇ ਨਹੀਂ ਪੂਰੀ ਪਾਉਂਦੇ।
ਨਾਲੇ ਗਾਹਾਂ ਸਾਰਾ ਕੰਮ ਮੇਰੇ ਤੇ।
Surkhab ਓਏ, ਉਹਨੂੰ ਬੁੱਧੂ ਨੂੰ ਸੱਦ ਕੇ ਲਿਆ।
ਉਹ ਨਹੀਂ ਆਉਂਦਾ, ਗਰਮੀ ਆ।
ਕਿਉਂ ਉਹ ਸੂਣ ਵਾਲਾ ਹੈਗਾ? ਜਾ ਜਾ ਸੱਦ ਕੇ ਲਿਆ ਇਹਨੂੰ, ਚੱਪਲਾਂ ਪਾ ਕੇ ਜਾਈ ਨੇ। ਆਉਂਦਾ ਨਹੀਂ ਉਹ ਨਾਲੇ ਹੋਰ।
ਮੈਂ ਪਤਾ
ਠੀਕ ਆ ਬਾਬਾ।
ਕਾ ਪਤਾ ਹੈ
ਬਾਬਾ ਮੈਂ ਤਾਂ ਤੇਰੇ ਕੋਲੇ ਕੰਮ ਸਿੱਖਣ ਆਇਆ।
ਕੰਮ ਕੀ ਕੰਮ
ਮੈਂ ਵੱਟਾਂ ਪੋਚਣੀਆਂ ਸਿੱਖ।
ਅਬਾ ਟ੍ਰੇਸ।
ਮੈਨੂੰ ਗਾਲਾਂ ਦਿੰਦੇ ਆ, ਕਹਿੰਦੇ ਤੈਨੂੰ ਵੱਟਾਂ ਨਹੀਂ ਪੋਚਣੀਆਂ ਆਉਂਦੀਆਂ, ਤੂੰ ਸਾਰਾ ਕੰਮ ਖਰਾਬ ਕਰਦਾ।
ਅੱਛਾ, ਬਸ ਆ ਨਾ ਪੱਤਾ ਨਾ ਬਣਾ ਤਾਂ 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 ਰੱਖੇਗਾ।
ਚੱਲ ਜਦੋਂ ਫੁੱਲ ਹੋ ਗਈ ਕਰਾਂ ਦੁਬਾਰੇ ਜਾਂਦੀ ਲਾਈਟ ਤੇ ਫਿਰ ਭਰ ਦਾਂਗੇ।
ਵਧੀਆ ਤਾਂ ਬੋਲਦਾ
ਮੈਨੂੰ ਸਾਰੀਆਂ ਪੋਚਣੀਆਂ ਆਉਂਦੀਆਂ। ਮੈਨੂੰ ਕਹਿੰਦੇ ਤੈਨੂੰ ਸੂਹ ਨਹੀਂ।
ਨਾ, ਤੂੰ ਰਿਸ਼ਤੇਦਾਰੀ ਚ ਇਹਨਾਂ ਦੀ ਪਤਾ।
ਨਾ ਬਾਬਾ,
ਹਾਂ,
ਮੈਨੂੰ ਮੇਰਾ ਪਿੰਡ ਤਾਂ ਬਾਹਲੀ ਦੂਰ ਹੈ, ਮੈਨੂੰ ਤਾਂ ਇਹ ਲੈ ਕੇ ਆਏ ਸੀ। ਆਹ ਨਾਲੇ ਤਾਂ ਆਹ ਦੇਖ ਇੰਨੇ ਸੋਹਣੇ ਲੀੜੇ ਦਵਾਈ ਦੇ ਸੋਹਣੇ ਆ ਨਾ।
ਹਾਂ, ਮੈਂ ਤਾਂ ਕਿਤੇ ਰਿਸ਼ਤੇਦਾਰੀ ਚੋਂ ਨੇ। ਹੂੰ ਹੂੰ ਹੂੰ
ਨਹੀਂ, ਮੈਨੂੰ ਕਹਿੰਦੇ ਤੈਨੂੰ ਬਹੂ ਲਿਆ ਕੇ ਦੇਵਾਂਗੇ, ਨਾਲੇ ਤਾਂ ਨਾਲੇ ਤੈਨੂੰ ਸੋਹਣੇ ਲੀੜੇ ਲਿਆ ਕੇ ਦੇਵਾਂਗੇ, ਸਾਡੇ ਨਾਲ ਆ ਜਾ।
ਹਾਂ,
ਫਿਰ ਮੈਂ ਇਹਨਾਂ ਨਾਲ ਹੀ ਆ ਗਿਆ।
ਅੱਛਾ, ਤੇ ਪੈਸੇ ਦਿੰਦੇ ਆ ਤੈਨੂੰ ਕੰਮ ਕਰਨ ਨੂੰ?
ਹੁਣ ਇਹਨਾਂ ਕੋਲ ਨਹੀਂ, ਮੈਂ ਰੋਟੀ ਖਾਣਾ, ਨਾਲੇ ਮੈਨੂੰ ਲੀੜੇ ਦਿੰਦੇ ਆ, ਬਹੂ ਵੀ ਲਿਆ ਕੇ ਦੇਣਗੇ।
ਹੂੰ,
ਫਿਰ ਪੈਸੇ ਦਾ ਮੈਂ ਕੀ ਕਰਨਾ?
ਅੱਛਾ ਅੱਛਾ, ਚੱਲ ਆ ਜਾ, ਫੇਰ ਪੁੱਛਾਂਗੇ ਆਪਾਂ, ਬਹਿ ਕੇ ਗੱਲ ਕਰਦੇ ਸ਼ਾਮੇ ਵਾਲੇ।
ਬਸ ਥੋੜੀ ਜਿਹੀ ਰਹਿ ਗਈ, ਮੈਂ ਹੁਣ ਪਹੁੰਚ ਦਿੰਦਾ ਤਾਂ ਬਾਬਾ ਰਹਿ ਗਿਆ।
ਆ ਜਾ। ਨਹੀਂ ਨਹੀਂ, ਬਸ ਤੂੰ ਕੋਈ ਨਹੀਂ, ਆ ਚੱਲੇ ਆਪਾਂ ਸਾਹਮਣੇ ਬਹਿੰਦੇ ਉੱਥੇ, ਪਾਣੀ ਤਾਂ ਨਹੀਂ ਪੀ ਜਾਂਦਾ, ਪਾਣੀ ਪੀ ਕੇ ਆਏ ਤਾਂ ਸਾਹਮਣੇ ਬੈਠੇ ਖਾਣ ਲੱਗਾ। ਚੱਪੜਾ ਆਏ, ਪਾਣੀ ਪੀ ਕੇ ਫੇਰ ਕਰਦੇ ਗੱਲ। ਯਾਰ ਧੱਕਾ ਹੀ ਭਾਵੇਂ ਬਹੁਤ ਧੱਕੇ ਖਾਈ ਜਾਂਦੇ ਬੰਦੇ ਨਾਲ ਭਾਵੇਂ ਤਾਂ ਮੇਰੇ ਹਿਸਾਬ ਨਾਲ ਵਿੱਚੋਂ ਗੱਲ ਹੋ ਰਹੀ ਹੋਈ ਹਨਾ। ਚੱਲ ਬੇਨੇ ਪੁੱਛਦੇ ਨੇ ਪਿੰਡ ਪੁੰਡ ਪੁੱਛਦੇ ਨੇ ਦਰਿਆ ਦੇ ਕਿਹੜਾ ਪਿੰਡ ਆ, ਕਿਵੇਂ ਪਿੰਡ ਆ। ਇੰਨਾ ਧੱਕਾ ਯਾਰ ਤਾਂ ਰੋਟੀ ਤੇ ਬੰਦੇ ਦੀ ਗੱਲ ਪੱਕੀ ਜਾਂਦੇ ਜਿਹੜੇ ਤਾਂ ਵਿਆਹ ਦਾ ਲਾਲਚ ਦੇਈ ਜਾਂਦੇ ਨੇ, ਤੇਰਾ ਵਿਆਹ ਕਰਦੇ ਨੇ, ਬਹੂ ਲਿਆ ਕੇ ਦੇਣੇ। ਪਤਾ ਨਹੀਂ ਦਰਿਆ ਤੋਂ ਪੁੱਛ ਕੇ ਇਹਨੂੰ ਕਰਦਾ ਵੀ ਕਿਵੇਂ ਮਤਲਬ ਹਾਂ, ਆਇਆ ਕੈਂਪਰ ਚ ਪਾਣੀ, ਕੈਂਪਰ ਚ ਪੀਵਾਂ, ਕੈਂਪਰ ਇਹਦੇ ਵਿੱਚ ਨਾ ਪਾ ਕੇ ਦੇਖ ਮੈਂ ਨਾ। ਆ ਜਾ ਬੋਲ ਕੇ ਇੱਧਰ ਇੱਧਰ ਆ ਜਾ। ਆ ਜਾ, ਆ ਜਾ, ਪੰਗੇ ਇਹਦੇ ਨਾਲ ਨਾ ਪੰਗੇ ਲੈ ਤੂੰ, ਆ ਜਾ ਤੂੰ, ਆ ਜਾ ਤੂੰ, ਡਿੱਕਣੇ ਵਿੱਚ ਨਾ ਡਿੱਗ ਪੀ, ਆ ਜਾ, ਪਾਣੀ ਉਹ ਉੱਥੇ ਪੀਵਾਂਗੇ।
ਆ ਨਜ਼ਾਰਾ ਆ ਗਿਆ।
ਨਜ਼ਾਰੇ ਤਾਂ ਉਹਨਾਂ ਨੂੰ ਜਿਹੜੇ ਕਿੱਥੇ ਕੰਮ ਕਰਾਈ ਜਾਂਦੇ ਆ, ਤੈਨੂੰ ਕਹਿੰਦਾ ਨਜ਼ਾਰਾ, ਤੂੰ ਤਾਂ ਬਹੂ ਦੇ ਲਾਲਚ ਚ ਹੀ ਲੱਗਿਆ ਪਿਆ ਭੰਗਾ 15।
ਛੋਰੇ ਸੱਦ ਕੇ ਨੀ ਲਿਆ ਤੂੰ ਬੁੱਧੂ ਨੂੰ?
ਉਹ ਮੈਂ ਸੱਦਦਾ ਸੀ, ਆਇਆ ਨਹੀਂ।
ਆਇਆ ਕਿਉਂ ਨਹੀਂ ਗਾ? ਤੇ ਖੇਡੀ ਜਾਣਾ ਹਾਂ ਦੀ ਸ਼ਾਮੇ ਤੂੰ ਤਾਂ, ਮੈਂ ਉਹ ਧੁੱਪੋਂ ਆਇਆ ਹਾਂ ਦੀ।
ਹੋ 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 ਹੋ, ਇੰਨੀ ਗਰਮੀ ਹੋਈ।
ਹੋਰ ਰਮਣ?
ਠੀਕ ਹੈ, ਠੀਕ ਹੈ। ਹਾਂ।
ਉਹ ਤੂੰ ਕਿੱਧਰ ਵੜੀ ਜਾਂਦਾ ਇੱਧਰ?
ਮੈਂ ਇਧਰੋਂ ਆਇਆ ਸੀ ਤਾਏ ਕੋਲੋਂ।
ਕਿੱਧਰ ਆਈ ਜਾਂਦਾ ਸੀ ਇੱਧਰ? ਤੇ ਤੈਨੂੰ ਕਿਹੜੇ ਵੇਲੇ ਗਿਆ ਜਵਾਕ ਜਿਹਨੇ ਹੈ, ਤੂੰ ਆਇਆ ਨਹੀਂਗਾ?
ਮੈਂ ਤਾਏ ਤੋਂ ਕੰਮ ਸਿੱਖਣ ਗਿਆ ਸੀ।
ਉਹ ਚੱਕ, ਉਹ ਕੋਈ ਨਹੀਂ, ਗਰਮੀ ਬਾਹਲੀ ਆ ਯਾਰ, ਪਾਣੀ ਪਾਣੀ ਪੀ ਲਾ, ਪੀ ਲਾ, ਪਾਣੀ ਪੀ ਲਾ, ਦਮ ਲੈ ਲਾ, ਪੀ ਲਾ, ਬਹਿ ਜਾ।
ਉਹ ਕਾਹਦਾ ਰਾਮਣਾ ਇਹ ਕੰਮ ਵਧਾਉਣ ਨੂੰ ਵੀ ਹਾਰ ਗਿਆ ਇਹ। ਮੈਂ ਚਾਹ ਪੀ ਲਾ, ਪਾਣੀ ਪੀ ਲਾ, ਇਹੀ ਕੰਮ ਹੈ ਇਹਦੇ ਕੋਲ ਸਾਰਾ ਦਿਨ।
ਪੀਂਦਾ ਨਹੀਂ ਮੈਂ ਵੀ।
ਪਾਣੀ ਪੀ ਲਾ, ਪਾਣੀ ਪਾਣੀ
ਅਜੇ ਆਕੜਾਂ ਕਰਦਾ ਰਾਮਣਾ, ਦੇਖ ਲੈ ਤੇਰੇ ਕੋਲੇ।
ਕੋਈ ਨਹੀਂ, ਜੇ ਮੇਰੀ ਮਾਂ ਹੁੰਦੀ ਨਾ ਫੇਰ ਤੂੰ ਮੇਰੇ ਹੱਥ ਲਾਉਂਦਾ, ਫੇਰ ਦੇਖਦਾ ਮੈਂ ਤੈਨੂੰ।
ਪੀ ਲਾ, ਪਾਣੀ ਪੀ ਲਾ, ਪਾਣੀ। ਕੋਈ ਨਹੀਂ, ਤੇਰੀ ਮਾਂ ਵੀ ਆ ਜੂਗੀ। ਚੱਲ ਪਾਣੀ ਪੀ ਲਈ, ਫਿਰ ਕਰਦੇ ਗੱਲ ਇਹਨਾਂ ਨਾਲ। ਓਹੋ, ਲੈ ਪਾਣੀ ਪੀ ਪਤਾ ਰੋਜ਼ ਇੱਥੇ ਪਾਸੀ ਲੋਕ ਤੁਸੀਂ ਮੁਫਤ ਦਾ ਕੰਮ ਕਰਾ ਕੇ ਦੇਵੋਗੇ ਕਿੱਥੋਂ, ਕਿੱਥੇ ਭਰੋਗੇ? ਬਹਿ ਜਾ। ਜਨਾਂ ਦਾ ਰਿਸ਼ਤੇਦਾਰ ਜੀ ਤੁਹਾਡੇ
ਹਾਂ, ਰਿਸ਼ਤੇਦਾਰੀ ਚੋਂ ਹੀ ਆ।
ਹੈ?
ਹਾਂ,
ਕੀ ਭੂਆ ਦਾ ਮੁੰਡਾ ਕਿ ਕੀ ਹੈ?
ਉਹ ਗਾਹਾਂ ਦੀ ਗਾਹਾਂ ਰਿਸ਼ਤੇਦਾਰੀ ਦੂਰ ਦੀ ਪੈਂਦੀ ਆ, ਬੁੜਾਂ ਦੀ ਰਿਸ਼ਤੇਦਾਰੀ ਸੀ ਗਾਹਾਂ। ਕਿਵੇਂ ਸੀ?
ਮੈਂ ਕਿਹਾ ਬਾਹਲਾ ਭੋਲਾ ਭਾਲਾ ਜਿਹਾ ਵਿਚਾਰਾ
ਉਹਦਾ ਸਿੱਧਾ ਹੈਗਾ ਊਂ ਤਾਂ।
ਤੇ ਭਗਤ ਜਿਹਾ, ਬਾਹਲਾ ਹੀ ਭਗਤ ਜਿਹਾ ਲੱਗਦਾ ਯਾਰ, ਜਿਵੇਂ ਮਾਂ ਮਾਂ ਜੀ ਕਰੀ ਜਾਂਦਾ ਤੇ ਮਾਂ ਹੈ ਨਹੀਂ ਤੇ।
ਹੈ ਨਹੀਂ, ਤਾਂ ਹੀ ਤਾਂ ਇੱਥੇ ਉਹ ਲਿਆਂਦਾ ਹੈਗਾ।
ਆਹ ਬਤਾਈਆਂ ਇਸੇ ਨਹੀਂ ਪੁੱਛੀਆਂ ਸਾਰੀਆਂ।
ਹਾਂ, ਇਸੇ ਨਹੀਂ ਪੁੱਛੀਆਂ ਗਈਆਂ।
ਇੰਨਾ ਨਾ ਤੰਗ ਕਰੇਗਾ ਯਾਰ ਭਗਤ ਨੂੰ। ਪੀ ਲਾ ਪਾਣੀ, ਪੀ ਲਾ, ਹੋਰ ਪੀਣਾ? ਠੀਕ ਇਹ ਨਾ ਵੀ ਰਿਸ਼ਤੇਦਾਰੀ ਕਿ ਤੁਹਾਡੀ ਜੋ ਤੇ ਤਾਂ ਕੱਲ ਨੂੰ ਪਤਾ ਲੱਗੂਗਾ।
ਕਿਵੇਂ, ਕੀ ਗੱਲ ਸੀਗੀ?
ਮੈਨੂੰ ਬੰਦਾ ਸਿੱਧਾ ਸਾਦਾ ਲੱਗਦਾ ਯਾਰ ਇਹ।
ਉਹ ਤਾਂ ਤੁਹਾਨੂੰ ਦਿਸੀ ਜਾਂਦਾ ਹੁਣ, ਭੇਜ ਹੋਰ ਪਾਸੇ ਆ, ਜਾਂਦਾ ਹੋਰ ਕੋਲੇ ਆ ਇਹ।
ਇਹਦਾ ਤਾਂ ਕਿ ਮੈਨੂੰ ਆਂਹਦੇ ਵੀ ਤੇਰਾ ਵਿਆਹ ਕਰਾਂਗੇ, ਫਲਾਨਾ ਕਰਾਂਗੇ।
ਹੁਣ ਤੂੰ ਦੇਖ ਲੈ, ਵਿਆਹ ਕਰਾਉਣ ਦੇ ਯੋਗ ਹੈ ਕਿ ਹੈ ਨਹੀਂ ਇਹ? ਹੁਣ ਆਪ ਹੀ ਸਿਆਣਾ ਤੂੰ।
ਠੀਕ ਹੈ, ਕਰਦੇ ਹਾਂ।
ਥੋੜਾ ਗੱਲ ਦਾ ਤਾਂ ਮੈਨੂੰ ਪਤਾ ਲੱਗ ਗਿਆ ਤੂੰ ਪਾਸੇ ਜਾਂ ਕੋਈ ਚੱਕਰ
ਚੱਲ ਠੀਕ ਆ ਫਿਰ ਚੱਲੇ।
ਕੋਈ ਨਹੀਂ, ਕੋਈ ਨਹੀਂ,
ਮੈਂ ਵੀ ਬਾਬਾ ਤੇਰੇ ਨਾਲ ਹੀ ਜਾਊਂਗਾ।
ਆ ਜਾ, ਚੱਲ ਆ ਜਾ ਮੇਰੇ ਨਾਲ ਆ ਜਾ। ਆਉਂਦਾ ਕੋਈ ਕੋਈ ਨਹੀਂ, ਚੱਲ ਆ ਜਾਂਦੇ ਹੋਏ।
ਕੋਈ ਨਹੀਂ, ਕੋਈ ਨੀ, ਲੈ ਜਾ, ਲੈ ਜਾ।
ਮੈਂ ਪਹੁੰਚਾ ਦੂੰ ਬੱਟਾ ਯਾਰ ਤੇਰੇ ਨਾਲ। ਆ ਜਾ, ਆ ਜਾ, ਆ ਜਾ ਭਗਤਾ। ਉਹ ਗੱਲ ਕੋਈ ਹੋਰ ਹੀ ਲੱਗ ਯਾਰ ਅਮਨ ਸਿੰਘ ਤਾਂ। ਚੱਲ ਕਰਦੇ ਆ ਗੱਲ। ਵੀਡੀਓ ਬਣਾ ਕੇ ਰਹੇ ਹਾਂ ਲੱਭਾ ਤਾਂ ਤੇਰੀ ਫੋਟੋ ਖਿੱਚ ਕੇ ਯਾਰ ਇੱਕ।
ਸੋਹਣੀ ਆਊਗੀ।
ਹਾਂ ਹਾਂ, ਵਧੀਆ ਹੋਊਗੀ।
ਮੇਰੇ ਬੋਦੀਆਂ ਠੀਕ ਕਰ ਲਾਂ ਦੇ।
ਤੁਸੀਂ ਕਿੰਨੇ ਭੈਣ ਭਰਾ ਹੋਗੇ?
ਅਸੀਂ ਇੱਕ ਮੇਰਾ ਭਰਾ, ਦੋ ਮੇਰੀਆਂ ਭੈਣਾਂ।
ਹਾਂ
ਮੇਰੀ ਭੈਣ ਨੂੰ ਮੈਂ ਮਿਲ ਕੇ ਆਉਂਗਾ। ਅਸੀਂ ਨਾ ਇੱਕ ਮਾਂ ਦੇ ਢਿੱਡ 'ਚ ਲੱਤਾਂ ਦਿੱਤੀਆਂ, ਇੱਕ ਮੇਰੀ ਮਾਂ
ਹਾਂ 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 ਹਾਂ।
ਤੇ ਇੱਕ ਮੇਰਾ ਬਾਪੂ ਆ।
ਤੇ ਤੇਰਾ ਪਿੰਡ ਕਿਹੜਾ ਪਿੰਡ?
ਪਿੰਡ ਮੇਰਾ ਮੋਦਾ।
ਮੋਗਾ, ਮੋਦਾ।
ਹਾਂ, ਮੋਦਾ ਕਿ ਨਹੀਂ, ਉੱਥੇ ਮੇਰਾ ਪਿੰਡ ਆ, ਬਾਹਲਾ ਸੋਹਣਾ ਪਿੰਡ ਆ ਮੇਰਾ।
ਅੱਛਾ, ਜਾਣਾ ਪਿੰਡ ਜਾਣਾ ਤੂੰ?
ਹੂੰ।
ਜੇ ਮੈਂ ਛੱਡ ਕੇ ਅੱਗੇ ਵਗ ਜਾਏਗਾ?
ਹਾਂ, ਮੈਂ ਆਪਦੀ ਭੈਣ ਨੂੰ ਮਿਲਣਾ ਜਾ ਕੇ, ਆਪਦੀ ਮਾਂ ਕੋਲੇ ਜਾਣਾ।
ਹਾਂ ਵੀ ਸਤਿ ਸ਼੍ਰੀ ਅਕਾਲ ਦੋਸਤੋ, ਇਹ ਵੀਡੀਓ ਆਪਾਂ ਐਂ ਬਣਾ ਰਹੇ ਹਾਂ ਵੀ ਇਹ ਵੀਰ ਆਪਦੇ ਮਾਂ ਪਿਓ ਤੱਕ ਪਹੁੰਚ ਸਕੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਇਹ ਮੇਰੇ ਹਿਸਾਬ ਨਾਲ ਹੀ ਮੋਗਾ ਏਰੀਆ ਦੱਸ ਰਿਹਾ ਹੈ ਤੇ ਆਹ ਬੰਦੇ ਇਹ ਤੋਂ ਸਾਰਾ ਕੰਮ ਕਰਾ ਰਿਹਾ। ਝੋਨਾ ਵੱਟਾਂ ਇਹਨੇ ਸਾਰੀਆਂ ਪੋਚੀਆਂ, ਆਹ ਵੱਟਾਂ ਸਾਰੀਆਂ ਇਹਨੇ ਪੋਚੀਆਂ। ਹਾਂ, ਇਹਨੂੰ ਵੀਡੀਓ ਨੂੰ ਬਾਈ ਜੀ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹ ਆਪਦੇ ਮਾਂ ਪਿਓ ਤੱਕ ਪਹੁੰਚ ਸਕੇ। ਤੇ ਵੀਡੀਓ ਤੈਨੂੰ ਦੱਸਦਾ ਕਿਹੜਾ ਕੋਈ ਨਹੀਂ ਸਿਰਾ ਦੱਸਦਾ ਤੈਨੂੰ ਕਾਹਦੀ ਬਣਾਈ ਆ।
ਪਤਾ ਕਾਹਦੀ ਵੀਡੀਓ ਬਣਾਈ ਜਾਂਦਾ?
ਸਾਰਾ ਤੁਸੀਂ ਵੱਟਾਂ ਇਹ ਤੋਂ ਪਚਵਾਈਆਂ ਤੇ ਤੁਸੀਂ ਤਾਂ ਸਾਡੀ ਰਿਸ਼ਤੇਦਾਰੀ ਚੋਂ ਆ।
ਤੇਰੇ ਚ ਤਾਂ ਹੈ।
ਆਹ ਵੀਡੀਓ ਬਣਾ ਲਈ ਫਿਰ ਮੈਂ ਹੁਣ ਸਾਰਾ ਕੁਝ ਹੁਣ ਤੁਹਾਨੂੰ ਪਤਾ ਲੱਗ।
ਤੂੰ ਡਿਲੀਟ ਕਰ ਇਹਨੂੰ ਵੀਡੀਓ ਨੂੰ। ਸਾਡੇ ਬੰਨ ਕਿਉਂ ਬਣਾਈ ਤੂੰ ਵੀਡੀਓ?
ਇਹ ਵੀਡੀਓ ਮੈਥੋਂ ਦੂਰ, ਇਹ ਵੀਡੀਓ ਡਿਲੀਟ ਹੁੰਦੀ ਹੁਣ।
ਮੇਰੇ ਬਾਬੇ ਨੇ ਬਾਹਲੀ ਸੋਹਣੀ ਫੋਟੋ ਖਿੱਚੀ ਆ ਮੇਰੀ।
ਹੁਣ ਤਾਂ ਤੁਹਾਨੂੰ ਫੇਰ ਹੀ
ਕਾਹਦੀ ਫੋਟੋ ਖਿੱਚੀ ਜਾਂਦੇ?
ਮੇਰੀ ਬਾਹਲੀ ਸੋਹਣੀ ਖਿੱਚੀ ਆ ਬਾਈ।
ਪਤਾ ਲੱਗੂ ਵੀ ਕਿਵੇਂ ਮੁਫਤ ਕੰਮ ਕਰਾਉਣੇ ਤੁਸੀਂ, ਰੋਟੀਆਂ ਖਵਾ ਕੇ ਤੇ ਕੱਲੇ ਕੱਪੜੇ ਪਵਾ ਕੇ ਭਗਤ ਬੰਦੇ ਤੋਂ। ਇਹਨੇ ਸਾਰਾ ਮੈਨੂੰ ਐਡਰੈਸ ਦੱਸਤਾ। ਦੋ ਭੈਣਾਂ ਇਹਦੇ, ਭਰਾ ਹੈਗਾ, ਮਾਂ ਪਿਓ ਆ ਇਹਦਾ, ਮੋਗਾ ਦੱਸੀ ਜਾਂਦਾ, ਪਿੰਡ ਦੱਸੀ ਜਾਂਦਾ। ਤੇ ਤੁਸੀਂ ਪਤੰਦਰੋਂ ਇਹਦਾ ਮੁਫਤ ਕੰਮ ਕਰਾਈਦਾ, ਪਿੰਡ ਨਹੀਂ ਛੱਡ ਸਕਦੇ ਤੁਸੀਂ।
ਚੱਲ ਤਾਂ ਗਲਤੀ ਹੋ ਗਈ ਹੈ, ਗਾਹਾਂ ਨਾ ਹੋ ਕਰੀ ਹੁਣ।
ਇਹ ਨਹੀਂ ਵੀਡੀਓ ਡਿਲੀਟ ਹੁੰਦੀ।
ਚੱਲ ਗਾਹਾਂ ਨਾ ਦੱਸੀ, ਮੈਂ ਤੇਰੇ ਪੈਰੀ ਹੱਥ ਲਾ ਦੇਣਾਗਾ। ਤਾਂ ਮੋਟਰ ਚੱਲੀ ਜਾਂਦੀ ਆ, ਭਾਵੇਂ ਜਿੰਨਾ ਸਾਰਾ ਝੋਨਾ ਪਾਲ ਲਈ, ਕਣਕ ਪਾਲ ਲਈ ਭਾਵੇਂ।
ਨਹੀਂ ਜੀ, ਪਾਣੀ ਪੂਣੀ ਮੈਨੂੰ ਤਾਂ ਕਾਹੇ ਦੀ ਲੋੜ ਨਹੀਂ। ਮੈਂ ਤਾਂ ਇਹ ਬੰਦੇ ਨੂੰ ਉੱਥੇ ਤਾਈਂ ਪਹੁੰਚਾਉਣਾ ਵੀਡੀਓ ਸ਼ੇਅਰ ਕਰਕੇ ਮੈਂ, ਤੇ ਤੁਹਾਨੂੰ ਤੜਕੇ ਨੂੰ ਪਤਾ ਲੱਗ ਜੂ।
ਚੱਲ ਪਹੁੰਚਾਉਣਾ ਮੈਂ ਇਹਨੂੰ ਉਹ ਕਰ ਦਾਂਗਾ, ਤੜਕੇ ਛੱਡ ਆਊਂਗਾ ਤੇ ਨਾਲ ਵਗ ਜੀ ਭਾਵੇਂ ਤੂੰ।
ਹੁਣ ਫੁੱਲ ਗਾਰੰਟੀ ਹੈ ਤੇਰੀ ਨਾ?
ਫੁੱਲ ਕਰੀ ਤੂੰ ਨਾਲ ਵਗ ਜੀ।
ਤੂੰ ਪਹਿਲਾਂ ਤਾਂ ਸਾਡੇ ਰਿਸ਼ਤੇਦਾਰੀ ਚੋਂ ਇਹ।
ਉਹ ਤਾਂ ਮੈਨੂੰ ਉਹ ਸਟੇਸ਼ਨ ਤੇ ਮਿਲਿਆ ਸੀ, ਮੈਨੂੰ ਕਹਿੰਦਾ ਰੋਟੀ ਖਵਾ ਦੇ, ਮੈਂ ਉਸੇ ਰੋਟੀ ਖਵਾਤੀ।
ਹਾਂ।
ਤੇ ਮੈਨੂੰ ਨਾ ਕੱਪੜੇ, ਮੈਂ ਕੱਪੜੇ ਵੀ ਦੇਵਾਂਗੇ।
ਉਹ ਨਾ ਨਾ ਪਤਾ ਬਿਮਾਰ ਹੋ ਜਾ। ਅੱਛਾ।
ਤੇ ਬਸ ਉਹ ਮੈਂ ਇਹਦੇ ਨਾਲ ਲਿਆ, ਬਸ ਖੇਤ ਰੱਖਦਾ ਇਹਨੂੰ, ਬਸ ਰੋਟੀ ਪਾਣੀ ਦੇਈਏ।
ਉਹ ਇੰਨੇ ਭਗਤ ਬੰਦੇ ਨੂੰ ਤੁਸੀਂ ਕੱਲੀ ਰੋਟੀ ਤੇ ਕੱਪੜੇ ਤੇ ਉਹ ਕਰੀ ਜਾਂਦੇ ਹੋ।
ਤੂੰ ਇਹਨੇ ਮੈਨੂੰ ਕਹਿਤਾ, ਮੈਂ ਚਲ ਉਹ ਹੋਈ।
ਇਹ ਕਿੱਥੇ ਦੇ ਹੋਗੇ ਲੇਖਾ ਨਾ?
ਚਲ ਉਹਦਾ ਗਲਤੀ ਹੋ ਗਈ ਤਾਂ ਇਹ ਦੁਬਾਰਾ ਹੋ ਨਹੀਂ ਕਰਦੇ।
ਚੱਲ ਮੇਰੀ ਗੱਲ ਸੁਣ ਲੈ, ਜੇ ਗਲਤੀ ਹੋ ਗਈ ਤਾਂ ਚੱਲ ਹਜੇ ਵੀ ਮੈਂ ਵੀਡੀਓ ਚੱਲ ਨਹੀਂ ਪਾਉਂਦਾ।
ਠੀਕ ਹੈ।
ਜੋ ਤੈਨੂੰ ਇਹ ਐਡਰੈਸ ਦੱਸੀ ਜਾਂਦਾ ਤੂੰ, ਪਰ ਤੈਨੂੰ ਇੱਕ ਗੱਲ ਹੋਰ ਵੀ ਸੁਣ ਲਾ, ਕਾਰਵਾਈ ਨਹੀਂ ਹੋਣ ਦੇ, ਆਪਾਂ ਵੀਡੀਓ ਪਾ ਦੇਣਾ, ਵੀਡੀਓ ਤੇ ਪਿੰਡ ਦਾ ਪਤਾ ਲੱਗ ਜੂ ਸਾਰਾ ਕੁਝ।
ਹਾਂ।
ਤੇ ਤੇਰਾ ਮੈਂ ਮੇਰਾ ਇੰਨਾ ਵਾਅਦਾ ਹੈਗਾ ਨਾ ਤੈਨੂੰ ਪੁਲਿਸ ਨੂੰ ਫੜਾਵਾਂ, ਕੁਝ ਨਹੀਂ ਕਰਦਾ।
ਠੀਕ ਹੈ। ਠੀਕ।
ਚੱਲ ਆਪਾਂ ਕਹਿੰਦੇ ਵੀ ਚੱਲ ਵੀ ਗਲਤੀ ਹੋ ਗਈ ਤੇ ਵੀਡੀਓ ਮੈਨੂੰ ਪਾ ਦਿੰਦੇ, ਵੀਡੀਓ ਤੇ ਪਤਾ ਲੱਗ ਜੂਗਾ ਵੀ ਕਿਹੜੇ ਏਰੀਆ ਜੋ ਸ਼ੇਅਰ ਹੋ ਗਈ ਤੇ ਆਪਾਂ ਛੱਡਾਵਾਂਗੇ।
ਚੱਲ ਠੀਕ ਹੈ। ਚੱਲ।
ਠੀਕ ਹੈ?
ਬਾਬਾ ਬਾਬਾ, ਮੇਰੀ ਇੱਥੇ ਫੋਟੋ ਦੀ ਵੀਡੀਓ ਫੋਟੋ।
ਕੋਈ ਨਹੀਂ, ਖਿੱਚ ਦਿੰਦੇ, ਖਿੱਚ ਦਿੰਦੇ ਫਿਰ।
ਆ ਜਾ ਬੁੱਧੂ, ਉੱਥੇ ਸ਼ਾਮੇ ਆ ਜਾ, ਆ ਜਾ।
ਲਿਆ ਲਿਆ ਇਹਨੂੰ ਛੱਡ ਵਿਚਾਰਾ ਖੜਾ।
ਆ ਜਾ, ਆ ਜਾ, ਆ ਭੱਜ ਕੇ ਸਿਆਣਾ ਬਣ, ਆ ਜਾ ਬੁੱਧੂ, ਉੱਥੇ ਸ਼ਾਮੇ ਚੱਲ, ਇੱਥੇ ਧੁੱਪੇ ਪੰਦਰਾਂ।
ਵਾਹ, ਮੈਂ ਫੋਟੋ ਖਿਚਾਉਣੀ ਸੀ ਬਾਬੇ ਤੋਂ।
ਚੱਲ ਕੋਈ ਨਾ, ਉੱਥੇ ਸ਼ਾਮੇ ਖਿੱਚਾਂਗੇ ਫੋਟੋ ਤੇਰੀ। ਚੱਲ ਚੱਲ ਚੱਲ।
ਇੰਨਾ ਧੱਕਾ ਯਾਰ।
ਉਹ ਬਸ।
ਚੱਲ ਹੁਣ ਮੈਂ ਤੇਰੀ ਬਚਤ ਕਰ ਦੂੰਗਾ ਵੀ ਇੰਨਾ ਪੁਲਿਸ ਪ੍ਰਸ਼ਾਸਨ ਨਹੀਂ ਉਹ ਕਰਦਾ।